ਐਮਪੀ ਸਰਬਜੀਤ ਸਿੰਘ ਖਾਲਸਾ ਹੁਣ ਢਾਡੀ ਮਾਨ ਸਿੰਘ ਅਕਾਲੀ ਦੇ ਹੱਥੇ ਪੈਂਦੇ ਨਜ਼ਰ ਆ ਰਹੇ ਨੇ। ਢਾਡੀ ਮਾਨ ਸਿੰਘ ਬੜੇ ਬੇਬਾਕ ਤਰੀਕੇ ਦੇ ਨਾਲ ਬੋਲਦੇ ਪਏ ਨੇ। ਇੱਕ ਦੋ ਦਿਨ ਤੋਂ ਕੁਝ ਵੀਡੀਓਜ਼ ਲਗਾਤਾਰ ਉਹਨਾਂ ਦੀਆਂ ਵਾਇਰਲ ਹੋ ਰਹੀਆਂ ਨੇ ਤੇ ਹੁਣ ਇੱਕ ਇੰਟਰਵਿਊ ਇੱਕ ਨਿੱਜੀ ਚੈਨਲ ਨੂੰ ਦਿੱਤੀ ਉਹਨਾਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਿਸ਼ਾਨੇ ਸਾਧੇ ਗਏ ਹੈ। ਉਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਹੈ ਕਿ ਐਮਪੀ ਸਰਬਜੀਤ ਸਿੰਘ ਖਾਲਸਾ ਪੰਥ ਦੀ ਖੁਸ਼ਹਾਲੀ ਲਈ ਜਾਂ ਚੜ੍ਹਤ ਲਈ ਨਹੀਂ ਆਇਆ, ਸਗੋਂ ਸਿਆਸਤ ਵਿੱਚ ਆਉਣ ਦਾ ਕਾਰਨ ਇਹ ਹੈ ਕਿ ਉਹ ਆਪਣੀ ਗਰੀਬੀ ਹਟਾਉਣਾ ਚਾਹੁੰਦੇ ਨੇ। ਵੱਡੇ ਇਲਜ਼ਾਮ ਨੇ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਉੱਤੇ। ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ faridkot ਇਲੈਕਸ਼ਨਸ ਦੇ ਵਿੱਚ, ਜਿਹੜਾ ਪਾਸਾ ਸੀ ਉਹ ਉਹ ਪਲਟ ਦਿੱਤਾ ਸਰਬਜੀਤ ਸਿੰਘ ਖਾਲਸਾ ਨੇ ਔਰ ਜਿੰਨੀਆਂ ਵੀ ਰਵਾਇਤੀ ਪਾਰਟੀਆਂ ਨੇ ਪਛਾੜ ਕੇ ਤੇ ਵੱਡੇ ਪੱਧਰ ਦੇ ਉੱਤੇ ਜਿੱਤ ਹਾਸਲ ਕੀਤੀ। ਪਰ ਇਸ ਦੇ ਬਾਵਜੂਦ ਮਾਨ ਸਿੰਘ ਅਕਾਲੀ ਨਿਹੰਗ ਜਿਹੜੇ ਨੇ ਉਹ ਸਾਫ਼ ਤੌਰ ਤੇ ਦਾਅਵਾ ਕਰਦੇ ਨੇ ਕਿ ਸਿਰਫ ਆਪਣੇ ਘਰ ਦੀ ਗਰੀਬੀ ਦੂਰ ਕਰਨ ਆਏ ਨੇ। ਕਹਿੰਦੇ ਨੇ ਕਿ ਪਹਿਲਾਂ ਤਾਂ ਇਹਨਾਂ ਦੇ ਪਤਨੀ ਕਹਿੰਦੇ ਸੀ ਕਿ ਚੂੜੀਆਂ ਦੇ ਕੇ ਤੇ ਤੇਲ ਲਿਆ ਸੀ, ਪਰ ਹੁਣ ਐਮਪੀ ਬਣਨ ਸਾਰ ਗੱਡੀ ਵੀ ਆ ਗਈ, ਐਮਪੀ ਬਣਨ ਸਾਰ ਸਭ ਕੁਝ ਆ ਗਿਆ। ਕਹਿੰਦੇ ਕਿ ਹੁਣ ਲੱਖਾਂ ਦੇ ਹਿਸਾਬ ਨਾਲ ਜਿਨ੍ਹਾਂ ਦੀ ਤਨਖਾਹ ਆ ਉਹ ਸਿਰਫ ਆਪਣੇ ਘਰ ਦੀ ਗਰੀਬੀ ਦੂਰ ਕਰ ਰਹੇ ਨੇ। ਇਸ ਗੱਲ ਦਾ ਵੀ ਦਾਅਵਾ ਕੀਤਾ ਗਿਆ ਕਿ ਉਹ ਖਾਲਿਸਤਾਨ ਦੇ ਹੱਕ ਦੇ ਵਿੱਚ ਕੋਈ ਗੱਲ ਨਹੀਂ ਕਰਨਗੇ। ਇਹ ਦਾਅਵਾ ਮਾਨ ਸਿੰਘ ਅਕਾਲੀ ਕਰ ਰਹੇ ਨੇ। ਕਹਿੰਦੇ ਕਿ ਖਾਲਿਸਤਾਨ ਜਾਂ ਖਾਲਸਾ ਰਾਜ ਦੇ ਹੱਕ ਦੇ ਵਿੱਚ ਕੋਈ ਗੱਲ ਵੀ ਸਰਬਜੀਤ ਸਿੰਘ ਖਾਲਸਾ ਵੱਲੋਂ ਨਹੀਂ ਕੀਤੀ ਜਾਵੇਗੀ, ਇਹ ਉਹਨਾਂ ਨੇ ਆਪ ਦਾਅਵਾ ਕੀਤਾ। ਕਹਿੰਦੇ ਹਾਲਾਂਕਿ ਆਪਣੇ ਇੱਕ ਬਿਆਨ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਇਹ ਜ਼ਰੂਰ ਕਹਿੰਦੇ ਸੁਣਾਈ ਦਿੱਤੇ ਸੀ ਕਿ ਖਾਲਿਸਤਾਨ ਦੀ ਗੱਲ ਨਹੀਂ ਕੀਤੀ ਜਾ ਸਕਦੀ ਕਿਉਂਕਿ ਖਾਲਿਸਤਾਨ ਦੀ ਗੱਲ ਕਰਕੇ ਪਰਚੇ ਨਹੀਂ ਪਵਾਉਣੇ। ਪਰ ਦੂਜੇ ਪਾਸੇ ਮਾਨ ਸਿੰਘ ਅਕਾਲੀ ਕਹਿੰਦੇ ਨੇ ਕਿ ਜੇ ਹਿੰਦੂ ਰਾਸ਼ਟਰਵਾਦ ਦੀ, ਹਿੰਦੂਤਵ ਦੀ ਗੱਲ ਹੋ ਸਕਦੀ ਹੈ, ਸਮਸਤ ਹਿੰਦੂ ਰਾਸ਼ਟਰ ਦੀ ਗੱਲ ਹੋ ਸਕਦੀ ਹੈ, ਤੇ ਫਿਰ ਖਾਲਿਸਤਾਨ ਦੀ ਗੱਲ ਕਿਉਂ ਨਹੀਂ ਕਰ ਸਕਦੇ? ਵੱਡੇ ਪੱਧਰ ਤੇ ਸਰਬਜੀਤ ਸਿੰਘ ਖਾਲਸਾ ਤੇ ਸਵਾਲ ਚੁੱਕਦੇ ਨਜ਼ਰ ਆਏ ਨੇ। ਇਹ ਗੱਲਾਂ, ਇਹ ਸਵਾਲ ਸਿਮਰਨਜੀਤ ਸਿੰਘ ਮਾਨ ਵੀ ਚੱਕ ਚੁੱਕੇ ਨੇ ਕਿ ਕੀ ਸਰਬਜੀਤ ਸਿੰਘ ਖਾਲਸਾ ਸੰਸਦ ਦੇ ਅੰਦਰ ਖਾਲਿਸਤਾਨ ਦੀ ਗੱਲ ਕਰਨਗੇ ਜਾਂ ਫਿਰ ਉੱਥੇ ਜਾ ਕੇ ਗੱਲ ਨਹੀਂ ਕਰਨਗੇ। ਮਾਨ ਸਿੰਘ ਅਕਾਲੀ ਇਹ ਦਾਅਵਾ ਕਰਦੇ ਨੇ ਕਿ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਨੇ ਸ਼ੇਰਾਂ ਵਾਲਾ ਕੰਮ ਕੀਤਾ ਸੀ, ਪਰ ਸਰਬਜੀਤ ਸਿੰਘ ਖਾਲਸਾ, ਮਾਨ ਸਿੰਘ ਅਕਾਲੀ ਕਹਿੰਦੇ ਨੇ ਕਿ ਗਿੱਦੜ ਨਿਕਲੇ ਨੇ। ਵੱਡੇ ਇਲਜ਼ਾਮ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਲਗਾਏ ਗਏ ਨੇ। ਹਾਲਾਂਕਿ ਅੱਜ ਕੱਲ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦੇ ਨਾਲ ਵਿਚਰਦੇ ਨਜ਼ਰ ਆ ਰਹੇ ਸਰਬਜੀਤ ਸਿੰਘ ਖਾਲਸਾ। ਲਗਾਤਾਰ ਪ੍ਰੈਸ ਕਾਨਫਰੰਸਿਸ ਜਿਹੜੀਆਂ ਹੋਈਆਂ ਨੇ ਉਹਦੇ ਵਿੱਚ ਤਰਸੇਮ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਔਰ ਸੁਖਚੈਨ ਸਿੰਘ ਜਿਹੜੇ ਚਾਚਾ ਨੇ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਦੇ ਨਾਲ ਵਿਚਰਦੇ ਨਜ਼ਰ ਆਏ ਨੇ। ਪਰ ਇਸ ਦੇ ਬਾਵਜੂਦ ਉਹ ਗੱਲ ਕਰਦੇ ਨੇ ਆਪਣੀ ਵੱਖਰੀ ਪਾਰਟੀ ਬਣਾਉਣ ਦੀ। ਉਸ ਵੱਖਰੀ ਪਾਰਟੀ ਦਾ ਅਸਤਿਤਵ ਕੀ ਹੈ, ਉਸ ਵੱਖਰੀ ਪਾਰਟੀ ਦੀ ਬੁਨਿਆਦ ਕਿਵੇਂ ਹੋਵੇਗੀ, ਬੁਨਿਆਦੀ ਢਾਂਚਾ ਕਿਸ ਤਰ੍ਹਾਂ ਦਾ ਹੈ, ਇਹਦੇ ਬਾਰੇ ਇਲਜ਼ਾਮ ਲੱਗ ਰਹੇ ਨੇ ਕਿ ਆਰਐਸਐਸ ਪੱਖੀ ਬੁਨਿਆਦੀ ਢਾਂਚਾ ਰਹੇਗਾ ਉਸ ਪਾਰਟੀ ਦਾ। ਖੈਰ, ਆਪਣੇ ਆਪ ਦੇ ਵਿੱਚ ਇੱਕ ਅਲੱਗਾ ਰਣਨੀਤੀ ਜਿਹੜੀ ਆ ਉਹ ਤਿਆਰ ਕਰਦੇ ਨਜ਼ਰ ਆ ਰਹੇ ਨੇ ਸਰਬਜੀਤ ਸਿੰਘ ਖਾਲਸਾ। ਮਾਨ ਸਿੰਘ ਅਕਾਲੀ ਦਾ ਦਾਅਵਾ ਆ ਕਿ ਉਹ ਸਿਰਫ ਆਪਣੇ ਆਪ ਵਾਸਤੇ ਕੰਮ ਕਰ ਰਹੇ ਨੇ, ਆਪਣੇ ਘਰ ਦੀ ਗਰੀਬੀ ਹਟਾਉਣ ਵਾਸਤੇ ਕੰਮ ਕਰ ਰਹੇ ਨੇ। ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਤੇ ਲੋਕਾਂ ਨੂੰ ਵੀ ਇਹ ਬੇਨਤੀ ਕੀਤੀ ਵੀ ਭਾਈ ਸਿੱਖੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਚੜ ਕੇ ਸਾਥ ਦਿਓ ਤੇ ਨਾਲ ਖੜੋ।
ਇਹ ਤੇ ਉਹ ਗੱਲ ਹੋ ਗਈ ਵੀ ਜਦੋਂ ਸਮਾਂ ਨਿਕਲ ਗਿਆ ਫਿਰ ਤੂੰ ਕੌਣ ਤੇ ਮੈਂ ਕੌਣ। ਵੀ ਜਦੋਂ ਲੋੜ ਹੋਈ ਉਦੋਂ ਅਸੀਂ ਇੱਕ ਦੂਜੇ ਦੇ ਮਗਰ ਭੱਜੀਏ ਤੇ ਜਦੋਂ ਸਮਾਂ ਲੰਘ ਗਿਆ ਫਿਰ ਤੂੰ ਕੌਣ ਤੇ ਮੈਂ ਕੌਣ। ਇਹ ਗੱਲ ਆ ਗਈ ਤੁਹਾਡੀ। ਵੇਖੋ ਹੁਣ ਇਹ ਬੰਦਾ ਕਹਿ ਰਿਹਾ ਵੀ ਤੇਰੇ ਵਰਗੇ ਬੰਦੇ ਦੀ ਸਲਾਹ ਲਈਏ, ਤੂੰ ਤੇ ਅੰਮ੍ਰਿਤਪਾਲ ਦਾ ਵਿਰੋਧੀ ਹੋ ਕੰਜਰ ਦਿਆ। ਮੈਂ ਅੰਮ੍ਰਿਤਪਾਲ ਦਾ ਵਿਰੋਧੀ ਕਿਹੜੀ ਗੱਲੋਂ? ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰੂਗਾ, ਜਿਹੜਾ ਪੰਜਾਬ ਦੇ ਵਿਕਾਸ ਦੀ ਗੱਲ ਕਰੂਗਾ, ਜਿਹੜੇ ਪੰਜਾਬ ਦੀ ਜਵਾਨੀ ਬਚਾਉਣ ਦੀ ਗੱਲ ਕਰੂਗਾ, ਮਾਨ ਉਹ ਬੰਦਿਆਂ ਵਾਸਤੇ ਖੜੂਗਾ ਵੀ ਤੇ ਮਰੂਗਾ ਵੀ। ਉਹ ਜ਼ਰੂਰੀ ਨਹੀਂ ਅੰਮ੍ਰਿਤਪਾਲ ਹੋਵੇ, ਕੋਈ ਵੀ ਹੋਵੇ, ਜ਼ਰੂਰੀ ਥੋੜਾ ਵੀ ਉਹ ਮਸਲਾ ਇੱਕੋ ਹੀ ਆ ਵੀ ਖਾਲਿਸਤਾਨ ਬਣੂਗਾ ਤੇ ਫੇਰ ਹੀ ਸਾਡਾ ਪੰਜਾਬ ਦਾ ਵਿਕਾਸ ਹੋ ਸਕਦਾ, ਫੇਰ ਹੀ ਅਸੀਂ ਨਸ਼ਾ ਮੁਕਤ ਹੋ ਸਕਦੇ ਹਾਂ। ਨਸ਼ਾ ਮੁਕਤ ਹੋਣ ਵਾਸਤੇ ਸਾਨੂੰ ਆਪ ਮੁਹਿੰਮ ਚਲਾਉਣੀ ਪੈਣੀ ਆ, ਸਾਡੀ ਆਪਸੀ ਏਕਤਾ ਬੜੀ ਜ਼ਰੂਰੀ ਆ। ਫਿਰ ਦੂਸਰੀ ਗੱਲ ਉਹਨੇ ਇਹ ਕੀਤੀ, ਚਲੋ ਇਹ ਟਿੱਪਣੀਆਂ ਨਾਲ ਮੈਨੂੰ ਕੋਈ ਟੈਨਸ਼ਨ ਨਹੀਂ ਸੀ, ਕੋਈ ਪਰਵਾਹ ਨਹੀਂ, ਕਿਉਂਕਿ ਜੇ ਮੈਂ ਸਰਬਜੀਤ ਸਿੰਘ ਨੂੰ ਕਿਹਾ ਤੇ ਚਲੋ ਉਹਦੇ ਵੀ ਚੇਲੇ ਜਿਹੜੇ ਹੋਣਗੇ ਉਹਨਾਂ ਦਾ ਕਹਿਣਾ ਫਰਜ਼ ਬਣਦਾ ਸੀ, ਲਾਜ਼ਮੀ ਆ। ਮੈਂ ਇਹ ਗੱਲ ਕਰਦਾ ਪਿਆ, ਕਹਿੰਦਾ ਵੀ ਇਹ ਮੰਗ ਖਾਣਾ। ਪਹਿਲਾਂ ਤੇ ਮੈਨੂੰ ਇਹ ਪੁੱਛਦਾ ਵੀ ਤੂੰ, ਤੇਰੇ ਤੋਂ ਮੈਂ ਮੰਗਿਆ ਕੀ ਤੇ ਤੂੰ ਮੈਨੂੰ ਦਿੱਤਾ ਕੀ? ਤੂੰ ਕਿੰਨਾ ਕੁ ਅੱਜ ਤੱਕ ਦਾਨ ਕੀਤਾ ਢਾਡੀਆਂ ਨੂੰ ਬਈ? ਕਿੰਨਾ ਕੁ ਢਾਡੀਆਂ ਦੇ ਘਰਾਂ 'ਚ ਕਹਿੰਦਾ ਗੱਡੀਆਂ ਜਿਹੜੀਆਂ ਸੰਗਤਾਂ ਦੇ ਪੈਸਿਆਂ ਦੀਆਂ ਗੱਡੀਆਂ ਲੈ ਕੇ ਤੇ ਗੱਡੀਆਂ 'ਚ ਬਹਿ ਕੇ। ਉਹ ਗੱਲ ਸੁਣ ਕਾਕਾ, ਮੈਂ ਤੈਨੂੰ ਚੈਲੰਜ ਕਰਦਾ, ਕੋਈ ਬਾਬਾ ਲੈ ਆ, ਕੋਈ ਸਿੰਘ ਲੈ ਆ, ਜਿੰਨੇ ਮੈਨੂੰ ਗੱਡੀ ਕਢਾ ਕੇ ਦਿੱਤੀ ਹੋਵੇ ਤੇ ਆਹ ਫੜਾਈ ਹੋਵੇ ਚਾਬੀ ਵੀ ਲੈ ਬਈ ਤੂੰ ਪੰਥ ਦਾ ਢਾਡੀ ਆ, ਤੂੰ ਬੜੀਆਂ ਮੁਸ਼ਕਲਾਂ ਦੇ ਵਿੱਚੋਂ ਇਸ ਇਸ ਲੈਵਲ ਤੇ ਪਹੁੰਚਾ ਵਾ ਤੇ ਅੱਜ ਸਾਡਾ ਫਰਜ਼ ਬਣਦਾ ਵੀ ਤੇਰਾ ਸਾਥ ਦਈਏ। ਤੂੰ ਇੱਕ ਠੋਕ ਕੇ ਸੱਚ ਦਾ ਪ੍ਰਚਾਰ ਕਰਦਾ ਤੇ ਤੂੰ ਜੇਲ੍ਹ ਵੀ ਕੱਟੀ ਆ ਤੇ ਤੂੰ ਸੀਏ ਸਟਾਫ ਵੀ ਝੱਲਿਆ ਵਾ ਤੇ ਲੈ ਵੀ ਸ਼ੇਰਾ ਤੇਰੇ ਨਾਲ ਖੜੇ ਆ। ਮੇਰਾ ਐਕਸੀਡੈਂਟ ਹੋ ਗਿਆ, ਗੱਡੀ ਸਾਰੀ ਫਿਸ ਗਈ। ਕਿਹੜਾ ਬਾਬਾ, ਕਿਹੜਾ ਪੰਥ ਆ, ਕਿਹੜਾ ਬਾ ਜਿਹੜੇ ਐਦਾਂ ਦੇ ਲੱਲੂ ਸ਼ੱਲੂ ਜਿਹੇ ਜਿਹੜੇ ਟਿੱਪਣੀਆਂ ਕਰਨ ਵਾਲੇ ਆ, ਕਿਹੜਾ ਬੰਦਾ ਸੀ ਵੀ ਜਿਹੜੇ ਸਾਨੂੰ ਇਹ ਗੱਲ ਕਹਿਣ ਡਿਆ ਵੀ ਮੰਗ ਖਾਣੇ ਆ? ਕਿਹੜਾ ਬੰਦਾ ਮੈਨੂੰ ਇਹ ਦੱਸੋ ਵੀ ਮੈਨੂੰ ਆ ਕੇ ਇਹ ਰੁਪਈਆ ਲੱਖ ਰੱਖ ਕੇ ਦੇ ਗਿਆ ਵੀ ਆਹ ਲੈ ਵੀ ਰੁਪਈਆ ਲੱਖ ਤੇ ਟੈਨਸ਼ਨ ਨਹੀਂ ਲੈਣੀ ਵੀ ਜੇ ਸੱਟਾਂ ਲੱਗ ਗਈਆਂ ਕੋਈ ਨਹੀਂ ਆਪਣਾ ਇਲਾਜ ਕਰਾਓ, ਕੋਈ ਨਹੀਂ ਅਕਾਲ ਪੁਰਖ ਦਾ ਭਾਣਾ ਤੇ ਸਿੱਖ ਤੇ ਭਾਣਾ ਮੰਨਦੇ ਆਏ ਆ, ਅਸੀਂ ਤੇ ਭਾਣਾ ਮੰਨਿਆ, ਅਸੀਂ ਤੇ ਚੀਕਾਂ ਮਾਰੀਆਂ ਨਹੀਂ। ਫਿਰ ਕਹਿੰਦਾ ਵੀ ਇਹ ਲੋਕ ਮੰਗ ਖਾਣੇ ਆ। ਉਹ ਭੋਲਿਆ, ਅਸੀਂ ਮੰਗਦੇ ਕੀ ਆ? ਅਸੀਂ ਤੇ ਮੰਗਦੇ ਸਰਬੱਤ ਦਾ ਭਲਾ। ਢਾਡੀ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਆਪਣੇ ਆਪ ਨੂੰ ਢਾਡੀ ਆਖਿਆ ਵੀ ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ। ਵੀ ਜਿਹੜਾ ਗੁਰੂ ਦਾ ਢਾਡੀ ਆ ਉਹਨੇ ਗੁਰੂ ਦੇ ਦਰ ਤੇ ਖਲੋ ਕੇ ਮੰਗਦਾ, ਉਹ ਉਹ ਕਹਿੰਦਾ ਸੱਚੇ ਪਾਤਸ਼ਾਹ ਕਿਰਪਾ ਕਰੀ, ਸਰਬੱਤ ਦੇ ਕਾਰਜ ਰਾਸ ਕਰੀ, ਸਰਬੱਤ ਦਾ ਭਲਾ ਕਰੀ ਤੇ ਸੁੱਤੇ ਲੋਕਾਂ ਨੂੰ ਮਹਾਰਾਜ ਜਗਾਉਣ ਦਾ ਸਾਨੂੰ ਬਲ ਬਖਸ਼ੀ। ਫਿਰ ਤੂੰ ਕਹਿੰਦਾ ਮੰਗ ਖਾਣੇ ਆ। ਵੀ ਮੈਨੂੰ ਇਹ ਦੱਸ ਵੀ ਤੂੰ ਕਿੰਨੀਆਂ ਕੁ ਬੋਰੀਆਂ ਜਿਹੜੀਆਂ ਭਰ ਕੇ ਗੱਡੀਆਂ ਲੈ ਕੇ ਗਿਆ ਤੇ ਢਾਡੀਆਂ ਦੇ ਘਰਾਂ 'ਚ ਛੱਡ ਕੇ ਆਇਆ, ਕਿੰਨਾ ਕੁ ਲੋਕਾਂ ਦਾ ਤੂੰ ਭਲਾ ਕੀਤਾ ਵੀ ਦੱਸ ਵੀ। ਕਈ ਵਾਰ ਨਾ ਬਹੁਤਾ ਪੜ੍ਹਨ ਦੇ ਨਾਲ, ਡਾਕਟਰੀ ਡਾਕਟਰ ਸ਼ਬਦ ਲਾਉਣ ਦੇ ਨਾਲ ਬੰਦਾ ਅਕਲਵਾਨ ਨਹੀਂ ਹੋ ਜਾਂਦਾ। ਅਕਲਵਾਨ ਉਹਨੂੰ ਆਖਿਆ ਜਾਂਦਾ ਜਿਹੜਾ ਸੋਚ ਸਮਝ ਕੇ ਗੱਲ ਕਰਦਾ। ਮੈਂ ਸੋਚ ਸਮਝ ਕੇ ਗੱਲ ਕੀਤੀ ਸੀ ਤੇ ਮੈਂ ਇੱਕ ਢਾਡੀ ਆ, ਢਾਡੀ ਦਾ ਕੰਮ ਆ ਟੁੰਬ ਕੇ ਜਗਾਉਣਾ। ਤੇ ਹੋ ਸਕਦਾ ਕਿ ਮੈਂ ਜਿਹੜਾ ਟੋਣਾ ਮਾਰਿਆ ਸੀ ਉਹ ਸਰਬਜੀਤ ਸਿੰਘ ਨੂੰ ਟੁੰਬਣ ਵਾਸਤੇ ਮਾਰਿਆ ਹੋਵੇ ਵੀ ਸ਼ਾਇਦ ਉਹ ਜਾਗ ਪਵੇ। ਉਹ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਾਹੀਦਾ, ਤੇ ਉਹਨੂੰ ਫੁੱਫੜ ਆਪਣੇ ਨੂੰ ਦੱਸ ਵੀ ਕਿਹੜਾ ਬੰਦਾ ਚਾਹੁੰਦਾ ਵੀ ਇੱਥੇ ਕੱਲਾ ਅੰਮ੍ਰਿਤਪਾਲ ਦਾ ਰਾਜ ਹੋਵੇ ਜਾਂ ਤੇਰੇ ਵਰਗੇ ਕੱਚੇ ਪਿੱਲੇ ਦਾ ਰਾਜ ਹੋਵੇ ਕੱਲੇ ਦਾ। ਹਰ ਬੰਦਾ ਚਾਹੁੰਦਾ ਵੀ ਖਾਲਸਾ ਰਾਜ ਹੋਣਾ ਚਾਹੀਦਾ, ਜਿੱਥੇ ਖਾਲਸਾ ਖੁਦ ਖੁਦਾ ਦੀਆਂ ਗੱਲਾਂ ਹੋਣ। ਕਿਉਂਕਿ ਨਿਹੰਗ ਸਿੰਘਾਂ ਨੇ ਕਦੇ ਖਾਲਿਸਤਾਨ ਦੀ ਗੱਲ ਕੀਤੀ ਨਹੀਂ, ਨਿਹੰਗ ਸਿੰਘ ਖਾਲਿਸਤਾਨ ਨੂੰ ਮੰਨਦੇ ਹੀ ਨਹੀਂ। ਨਿਹੰਗ ਸਿੰਘ ਕਹਿੰਦੇ ਉਹਦੇ ਅਸਲੋਂ ਰਾਜ, ਦੁਨੀਆ ਦਾ ਰਾਜ ਸਾਡੀ ਝੋਲੀ 'ਚ ਆ ਕਿ ਉਹ ਇੱਕ ਨਾ ਇੱਕ ਦਿਨ ਆ ਕੇ ਰਹਿਣਾ। ਲਹਿੰਦੇ ਤੋਂ ਲੈ ਕੇ ਚੜ੍ਹਦੇ ਤੱਕ, ਚੜ੍ਹਦੇ ਤੋਂ ਲੈ ਕੇ ਲਹਿੰਦੇ ਤੱਕ ਖਾਲਸੇ ਨੇ ਰਾਜ ਕੀਤਾ। ਤੇ ਰਾਜ ਜਦੋਂ ਕਾਇਮ ਹੋਇਆ ਨਾ, ਤੇ ਹਰ ਵਰਗ ਦਾ ਜਿਹੜਾ ਬੰਦਾ ਸੀ ਉਹ ਸਾਡੇ ਖਾਲਸੇ ਰਾਜ ਦਾ ਹਿੱਸਾ ਬਣਿਆ, ਭਾਵੇਂ ਹਿੰਦੂ ਸੀ, ਭਾਵੇਂ ਮੁਸਲਮਾਨ ਸੀ ਤੇ ਭਾਵੇਂ ਈਸਾਈ ਸੀ। ਬੜਾ ਫਖਰ ਮਹਿਸੂਸ ਕਰਦੇ ਸੀ ਉਹ ਵੀ ਅਸੀਂ ਖਾਲਸਾ ਰਾਜ ਦਾ ਇੱਕ ਹਿੱਸਾ ਬਣਨ ਜਾ ਰਹੇ ਹਾਂ, ਖਾਲਸੇ ਰਾਜ ਦੇ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਨਾ ਚਾਹੁੰਦੇ ਹਾਂ। ਉਹ ਯਾਰ ਤੁਹਾਡੇ ਵਰਗੇ ਦਰਿੱਦਰੀ ਬੰਦੇ, ਉਹ ਜਿਨ੍ਹਾਂ ਨੂੰ ਤੁਹਾਨੂੰ ਤੁਹਾਡੀਆਂ ਬੁੜੀਆਂ ਨਹੀਂ ਘਰਾਂ 'ਚ ਪੁੱਛਦੀਆਂ, ਤੇ ਤੁਸੀਂ ਯਾਰ ਸਾਨੂੰ ਸਵਾਲ ਕਰਨ ਡਏ। ਵੇਖੋ ਵੀਰ ਜੀ, ਮੇਰਾ ਕੰਮ ਆ, ਇੱਕ ਵੀਰ ਲਿਖਦਾ, ਕਹਿੰਦਾ ਉਸ ਬਿਆਨ ਨਾਲ ਕੋਈ ਵੀ ਸਹਿਮਤ ਨਹੀਂ ਸੀ ਜਿਹੜਾ ਬਿਆਨ ਦਿੱਤਾ ਹੈ। ਮੈਂ ਇਸ ਗੱਲ ਨਾਲ ਤੁਹਾਡੀ ਨਾਲ ਸਹਿਮਤ ਹਾਂ, ਤੁਸੀਂ ਪਿਆਰ ਕਰਦੇ, ਧੰਨਵਾਦ ਆ ਤੁਹਾਡਾ। ਲੇਕਿਨ ਇਦਾਂ ਦੇ ਜੇ ਕੱਚੇ ਪਿੱਲੇ ਦੁਰਲੂ ਕੁਰਲੂ ਜੇ ਬੰਦੇ ਉੱਠ ਕੇ ਜਣਾ ਖਣਾ, ਜਿਹਨੇ ਕਦੇ ਮੂੰਹ ਨਹੀਂ ਧੋਤਾ ਹੁੰਦਾ, ਜਿਹਦੀ ਘਰ 'ਚ ਜਨਾਨੀ ਨਹੀਂ ਸੁਣਦੀ, ਜਿਹਦੇ ਘਰ 'ਚ ਉਹਦੇ ਬੱਚੇ ਨਹੀਂ ਸੁਣਦੇ, ਯਾਰ ਉਹ ਢਾਡੀਆਂ ਦੇ ਟਿੱਪਣੀਆਂ ਕਰਨ ਲੱਗ ਪੈਣਗੇ ਤੇ ਫਿਰ ਢਾਡੀ ਕਾਹਦਾ ਜੇ ਉਹਨੂੰ ਜਵਾਬ ਨਾ ਦੇ ਸਕਿਆ। ਤੇ ਅਸਲ ਵਿੱਚ ਮੈਂ ਇਹ ਲਾਈਵ ਨਹੀਂ ਸੀ ਹੋਣਾ ਚਾਹੁੰਦਾ, ਮੈਂ ਖੁਦ ਨਹੀਂ ਸੀ ਚਾਹੁੰਦਾ, ਕਿਉਂਕਿ ਮੈਨੂੰ ਜਿਹੋ ਜਿਹਾ ਸਮਾਂ ਲੱਗਦਾ ਨਾ, ਮੈਂ ਚਾਹੁੰਦਾ ਵੀ ਰੱਬ ਰੱਬ ਕਰਾਂ। ਜਦੋਂ ਮੈਂ ਇਕਾਂਤ 'ਚ ਹੁੰਦਾ, ਮੈਂ ਉਸ ਟਾਈਮ ਇਹੋ ਸੋਚਦਾ ਵੀ ਸੱਚੇ ਪਾਤਸ਼ਾਹ ਜਿੰਨਾ ਤੇਰਾ ਸ਼ੁਕਰਾਨਾ ਕਰ ਲਈਏ ਓਨਾ ਹੀ ਥੋੜ੍ਹਾ। ਪਰ ਮੈਨੂੰ ਜਦੋਂ ਇਹੋ ਜਿਹੇ ਬੰਦੇ ਇੱਦਾਂ ਦੀਆਂ ਗੱਲਾਂ ਕਰਦੇ, ਫਿਰ ਮੈਂ ਉਹਨਾਂ ਨੂੰ ਫੋਨ ਲਾਉਣਾ। ਮੈਂ ਇਹ ਲਾਈਵ ਨਹੀਂ ਸੀ ਹੋਣਾ ਚਾਹੁੰਦਾ, ਮੈਂ ਉਹਨੂੰ ਫੋਨ ਤੇ ਗੱਲ ਕਰਨਾ ਚਾਹੁੰਦਾ ਸੀ ਸਿੱਧਾ ਉਹਦੇ ਨਾਲ ਵੀ ਜੇ ਤੈਨੂੰ ਕੋਈ ਖੁਰਕ ਹੁੰਦੀ ਆ ਤੇ ਆਪਾਂ ਸਿੱਧਾ ਮਿਲ ਲੈਂਦੇ ਆ, ਵੀ ਤੂੰ ਮੇਰੇ ਸਾਹਮਣੇ ਬਹਿ ਕੇ ਗੱਲ ਕਰ, ਨਾਲੇ ਤੈਨੂੰ ਵੀ ਪਤਾ ਲੱਗੇ ਵੀ ਇਹ ਮੰਗ ਕੇ ਖਾਣ ਵਾਲੇ ਆ ਕਿ ਜਾਂ ਮਤਲਬ ਕਿ ਸਾਨੂੰ ਵੀ ਆਪਣੀ ਮਿਹਨਤ ਨਾਲ ਕਿਰਤ ਆਪਣੀ ਜਿਹੜੀ ਕਰਦੇ ਆ, ਦਹਾਂ ਨਹੁੰਆਂ ਦੀ ਕਿਰਤ, ਜਿਹਨੂੰ ਖੂਨ ਪਸੀਨੇ ਦੀ ਕਮਾਈ ਜਿਹੜੀ ਨਾ ਉਹ ਆ ਸਾਡੀ। ਇਹ ਸੁਣਿਆ ਹੈ ਨਾ ਤੁਸੀਂ ਵੀ ਖੂਨ ਪਸੀਨੇ ਦੀ ਕਮਾਈ, ਇੱਕ ਦੀਵਾ ਜਦੋਂ ਲਟ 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 ਕਰਕੇ ਬਲਦਾ ਨਾ, ਤੇ ਮੇਰੀ ਗੱਲ ਸੁਣ ਲਾ, ਉਹਦੇ ਵਿੱਚ ਘਿਓ ਹੁੰਦਾ। ਤੇ ਜਦੋਂ ਇੱਕ ਢਾਡੀ ਤਨੋਂ ਮਨੋਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦਾ ਨਾ, ਉਹਦਾ ਖੂਨ ਮੱਚਦਾ, ਤੇ ਉਹਦੀ ਖੂਨ ਦੀ ਜਦੋਂ ਖੂਨ ਮੱਚਦਾ ਨਾ, ਉਹਦੀ ਦੀਵੇ ਦੀ ਲਾਟ ਦੇ ਨਾਲ ਜਿਹੜੇ ਮੁਰਦਾ ਹੋਏ ਲੋਕ ਆ ਨਾ, ਜਿਨ੍ਹਾਂ ਦੀ ਜ਼ਿੰਦਗੀ 'ਚ ਹਨੇਰਾ ਹੁੰਦਾ, ਉਹਨਾਂ ਦੀ ਜ਼ਿੰਦਗੀ 'ਚ ਪ੍ਰਕਾਸ਼ ਹੁੰਦਾ, ਤੇ ਉਹ ਸਿਰਾਂ ਤੇ ਖੱਫਣ ਬੰਨ੍ਹ ਕੇ ਨਾ ਮੈਦਾਨੇ ਜੰਗ 'ਚ ਲੜਨ ਵਾਸਤੇ ਤਤਪਰ ਆ ਜਾਂਦੇ ਆ। ਠੀਕ ਆ। ਤੇ ਰਹੀ ਗੱਲ ਵੇਖ ਭਾਈ, ਇਹ ਮੇਰਾ ਚੈਲੰਜ ਆ ਵੀ ਤੂੰ ਮੈਨੂੰ ਕਹਿ ਦਿੱਤਾ ਮੰਗ ਖਾਣਾ, ਤੂੰ ਮੈਨੂੰ ਕਹਿ ਦਿੱਤਾ ਵੀ ਹਾਂ ਵੀ ਗੱਡੀ ਤੁਹਾਨੂੰ ਦਿੱਤੀਆਂ ਗੱਡੀਆਂ ਤੇ ਤੁਸੀਂ ਗੱਡੀਆਂ 'ਚ ਬੈਠੇ ਆ, ਮੈਨੂੰ ਇੱਕ ਬੰਦਾ ਮੇਰੇ ਸਾਹਮਣੇ ਲਿਆ ਕੇ ਸਾਬਤ ਕਰ, ਇੱਕ ਬੰਦਾ ਜਿਹੜੇ ਬੰਦਾ ਮੈਨੂੰ ਗੱਡੀ ਦੇ ਕੇ ਗਿਆ, ਜਾਂ ਮੈਨੂੰ ਇੱਕ ਬੰਦਾ ਸਾਬਤ ਕਰ ਵੀ ਜਿਹੜਾ ਮੇਰੇ ਤੇ ਬੜੀਆਂ ਬੜੀਆਂ ਮੁਸੀਬਤਾਂ ਆਈਆਂ, ਬੰਦਾ ਇੱਕ ਵੀ ਮੇਰੇ ਘਰ ਆ ਕੇ ਮੇਰੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਿਸੇ ਨੇ ਕਿਹਾ ਹੋਵੇ ਵੀ ਕੋਈ ਗੱਲ ਨਹੀਂ ਪੁੱਤਰੋ, ਘਬਰਾਉਣਾ ਨਹੀਂ, ਵੀ ਜੇ ਤੁਹਾਡਾ ਪਿਓ ਜੇਲ੍ਹ 'ਚ ਗਿਆ ਜਾਂ ਉਹਨੂੰ ਸੀਏ ਸਟਾਫ ਨੇ ਚੁੱਕ ਲਿਆ, ਅਸੀਂ ਕਿਹੜੇ ਮਰ ਗਏ, ਅਸੀਂ ਤੁਹਾਡੇ ਨਾਲ ਹੀ ਆ। ਕਿਹੜਾ ਬੰਦਾ ਘਰ ਪਹੁੰਚਿਆ ਦੱਸੋ ਮੈਨੂੰ? ਅਸੀਂ ਤੇ ਬਾਲ ਕੇ ਆਪਣੀ ਆਪ ਹੀ ਸੇਕਦੇ ਆ। ਉਹ ਤੁਸੀਂ ਵੱਡੇ ਪੰਥ ਦੇ ਠੇਕੇਦਾਰ ਬਣੇ ਜੇ, ਅੱਜ ਤੱਕ ਜਿਹੜੀ ਵੀ ਗੱਲ ਕੀਤੀ ਠੋਕ ਵਜਾ ਕੇ ਕੀਤੀ ਆ, ਡੰਕੇ ਦੀ ਚੋਟ ਤੇ ਕੀਤੀ ਆ, ਤੇ ਮੁੱਕਰੇ ਨਹੀਂ, ਫਿਰ ਚੱਡਿਆਂ 'ਚ ਪੂਛ ਨਹੀਂ ਲਈ, ਫਿਰ ਦੁਬਾਰਾ ਇਹ ਨਹੀਂ ਵੀ ਆਪਾਂ ਫੋਨ ਨਹੀਂ ਚੁੱਕਿਆ। ਆ ਰੋਮੀ ਭਾ ਹੋਣੀ ਜਾਂ ਸੈਣੀ ਸਾਹਿਬ, ਇਹ ਭਰਾ ਤੇ ਇਹਨਾਂ ਨਾਲ ਤਾਂ ਕਦੇ ਵਿਚਾਰਾਂ ਕਰਨ ਦਾ ਮੌਕਾ ਹੀ ਨਹੀਂ ਮਿਲਿਆ, ਨਾ ਕਦੇ ਫੋਨ ਲਾਇਆ, ਨਾ ਕਦੇ ਗੱਲਾਂ ਹੋਈਆਂ। ਪਰ ਇਹਨਾਂ ਇੱਕ ਇਹ ਭਰਾ ਭਾਵੇਂ ਅੱਜ ਮੁੰਨੇ, ਪਰ ਇਹਨਾਂ ਦੇ ਫਿਰ ਵੀ ਅੰਦਰ ਇਹ ਗੱਲ ਆਈ ਵੀ ਯਾਰ ਇੱਕ ਢਾਡੀ ਢਾਡੀ ਤੇ ਟਿੱਪਣੀ ਕੀਤੀ, ਇਹ ਬੋਲ ਪਏ। ਉਹ ਬਾਕੀ ਕਿਹੜੇ ਪੰਥ ਦੇ ਠੇਕੇਦਾਰ ਕਿੱਥੇ ਬੈਠੇ ਹੁੰਦੇ ਜਦੋਂ ਇਹੋ ਜਿਹੇ ਦੁਰਲੂ ਕੁੱਲੂ ਜਿਹੇ ਬੰਦੇ ਬੋਲਦੇ ਆ? ਤੇ ਜੇ ਭਲਕੇ ਹੀ ਚਾਰ ਜਾ ਕੇ ਛੱਤਰ ਮਾਰ ਦਿੱਤੇ ਤੇ ਫਿਰ ਤੁਸੀਂ ਕਹਿਣਾ ਵੇਖੋ ਜੀ ਇਹ ਢਾਡੀ ਸਟੇਜਾਂ ਤੇ ਬੋਲਣ ਵਾਸਤੇ ਮਹਾਰਾਜ ਨੇ ਚੁਣੇ ਸੀ, ਇਹ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦੇ ਨੇ, ਇਹ ਨਿਹੰਗ ਲੋਕਾਂ ਤੇ ਹਮਲਾ ਕਰ ਦਿੰਦੇ ਨੇ। ਉਹ ਜਦੋਂ ਸਾਡੀ ਆਨ ਸ਼ਾਨ ਤੇ ਬਣੂ ਫਿਰ ਕਿਉਂ ਕਿੱਧਰ ਨੂੰ ਜਾਈਏ ਦੱਸੋ? ਜੇ ਅਸੀਂ ਥਾਣਿਆਂ ਕਚਹਿਰੀਆਂ ਜਾਵਾਂਗੇ ਤੁਸੀਂ ਆਖਣਾ ਇਹ ਕਾਹਦੇ ਨਿਹੰਗ ਸ਼ਿੱਕੂ ਦੇ ਵੀ ਇਹ ਇਨਸਾਫ ਜਾ ਕੇ ਸਰਕਾਰ ਕੋਲ ਮੰਗਦੇ, ਕਿਉਂਕਿ ਖਾਲਸਾ ਖੁਦ ਇਨਸਾਫ ਕਰਦਾ, ਖੁਦ ਇਨਸਾਫ ਪ੍ਰਸਤ ਖਾਲਸਾ। ਸਮੇਂ ਦੀ ਨਜ਼ਾਕਤ ਨੂੰ ਮੈਂ ਸਮਝਦਾ ਹੋਇਆ ਇਹ ਲਾਈਵ ਚ ਆਇਆ ਵੀ ਭਾਈ ਵੇਖੋ, ਸਾਡੇ ਤੇ ਟਿੱਪਣੀ ਕਰਨ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰ ਲਿਆ ਕਰੋ ਵੀ ਕਿੰਨਾ ਕੁ ਖਜ਼ਾਨੇ ਦਾ ਮੂੰਹ ਖੋਲਿਆ ਤੇ ਕਿੰਨਾ ਕੁ ਤੁਸੀਂ ਢਾਡੀਆਂ ਦਾ ਭਲਾ ਕੀਤਾ। ਓਏ ਢਾਡੀ ਜਿਨ੍ਹਾਂ ਨੇ ਆਪਣੇ ਹੱਡ ਤੜਵਾਲੇ, ਜੇਲ੍ਹਾਂ ਕੱਟੀਆਂ, ਪੁੱਠੇ ਲਟਕਾ ਲਟਕਾ ਕੇ ਜਿਨ੍ਹਾਂ ਦੇ ਬੁਰੇ ਹਾਲ ਕਰ ਦਿੱਤੇ, ਅੱਜ ਤੁਰਿਆ ਨਹੀਂ ਜਾ ਰਿਹਾ, ਮੰਜਿਆਂ ਤੇ ਪਏ, ਉਹਨਾਂ ਦੇ ਘਰਾਂ 'ਚ ਰੋਟੀ ਨਹੀਂ ਪੱਕਦੀ, ਕਈਆਂ ਦੀ ਛੱਤਾਂ ਡਿੱਗਣ ਵਾਲੀਆਂ, ਕਈਆਂ ਧੀਆਂ ਵਿਆਹੁਣ ਵਾਲੀਆਂ, ਕਈਆਂ ਦੇ ਪੁੱਤ ਨਸ਼ੇੜੀ ਹੋ ਗਏ, ਪਿਓ ਨੂੰ ਮੰਜੇ ਤੇ ਪੈ ਪੈ ਵੇਖ ਵੇਖ ਟੈਨਸ਼ਨ ਲੈ ਲਈ ਉਹਨਾਂ ਨੇ, ਸਟ੍ਰੈਸ ਦੇ ਮਰੀਜ਼ ਬਣ ਕੇ ਰਹਿ ਗਏ। ਉਹ ਲਾਹਨਤੀਓ, ਤੁਸੀਂ ਤੇ ਕੀਤਾ ਹੀ ਕੁਝ ਨਹੀਂ।
ਤੁਸੀਂ ਕੀਤਾ ਵੀ ਕੁਝ ਨਹੀਂ ਤੇ ਪੈਸੇ ਵੀ ਇਕੱਠੇ ਕਰ ਲਏ, ਬੱਲੇ ਬੱਲੇ ਹਮਾਇਤੀ। ਉਹ ਯਾਰ ਕਿਹੜੀ ਚੀਜ਼ ਦੀ ਹਮਾਇਤ ਕਰਦੇ ਤੁਸੀਂ? ਹਮਾਇਤ ਸੱਚ ਦੀ ਕਰਨੀ ਚਾਹੀਦੀ। ਆਓ ਮੈਂ ਤੁਹਾਨੂੰ ਲੈ ਕੇ ਜਾਣਾ ਲੋਕਾਂ ਦੇ ਘਰਾਂ ਤੱਕ। ਮੈਂ ਥੋੜੇ ਦਿਨ ਪਹਿਲਾਂ ਇੱਕ ਸਿੱਖ ਲਹਿਰ ਸੇਵਾ ਸੁਸਾਇਟੀ ਮੈਂ ਆਰੰਭ ਕੀਤੀ ਵੀ ਸੇਵਾ ਆਰੰਭ ਕਰੀਏ ਆਪਾਂ, ਉਹਨਾਂ ਲੋੜਵੰਦ ਪਰਿਵਾਰਾਂ ਤੱਕ ਆਪਾਂ ਸੇਵਾ ਲੈ ਕੇ ਚੱਲੀਏ। ਜੇ ਤੁਸੀਂ ਮੈਨੂੰ ਪਾਓਗੇ ਠੀਕ ਆ, ਨਹੀਂ ਤੇ ਮੈਂ ਕਿਹਾ ਤੁਸੀਂ ਨੰਬਰ ਨੰਬਰ ਲਓ, ਸਿੱਧਾ ਉਹਨਾਂ ਨਾਲ ਰਾਬਤਾ ਕਰ ਰਾਬਤਾ ਕਰ ਲਓ, ਪਰਿਵਾਰਾਂ ਤੱਕ ਪਹੁੰਚੋ। ਉਹ ਤਾਂ ਸਾਨੂੰ ਕਹਿੰਦੇ ਤੁਸੀਂ ਮੰਗ ਖਾਣੇ। ਅਸੀਂ ਜਦੋਂ ਮੰਗਿਆ ਸਰਬੱਤ ਦਾ ਭਲਾ ਮੰਗਿਆ, ਜਦੋਂ ਮੰਗਿਆ ਅੱਜ ਤੱਕ ਦਾ ਰਿਕਾਰਡ ਆ, ਮਾਨ ਨੇ ਆਪਣੇ ਵਾਸਤੇ ਕਦੇ ਕੁਝ ਨਹੀਂ ਮੰਗਿਆ। ਮੇਰੀ ਵਾਈਫ ਚੜ੍ਹਾਈ ਕਰ ਗਈ ਪੰਜ ਸਾਲ, ਅੱਜ ਤੋਂ ਪੰਜ ਸਾਲ ਪਹਿਲਾਂ। ਗੱਲ ਕਿ ਉਹਨਾਂ ਸਮਿਆਂ 'ਚ ਮੈਨੂੰ ਅੱਤ ਜ਼ਰੂਰਤ ਸੀ। ਉਸ ਟਾਈਮ ਮੈਂ ਬੁੱਢੇ ਦਲ ਦੇ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਉਹਨਾਂ ਦੇ ਕਹਿ ਸਕਦਾ ਰਾਈਟ ਹੈਂਡ ਨੂੰ ਮੈਂ ਕਿਹਾ ਸੀ ਇਹ ਗੱਲ, ਬਾਬਾ ਵਿਸ਼ਵ ਪ੍ਰਤਾਪ ਸਿੰਘ ਨੂੰ, ਵੀ ਮੈਨੂੰ ਪੰਜ ਸੱਤ ਲੱਖ ਰੁਪਏ ਦੀ ਲੋੜ ਆ, ਛੇ ਮਹੀਨਿਆਂ ਵਾਸਤੇ ਤੁਹਾਨੂੰ ਮੋੜ ਦਊਂਗਾ ਤੇ ਮੈਨੂੰ ਇੱਕ ਹਫ਼ਤਾ, ਕਹਿੰਦੇ ਦੋ ਦਿਨ ਦਿਓ, ਤਿੰਨ ਦਿਨ ਦਿਓ, ਚਾਰ ਦਿਨ ਦਿਓ, ਪੰਜ ਦਿਨ ਦਿਓ। ਆ ਸਰਦੂਲ ਸਿੰਘ ਅਣਖੀ ਬੈਠਾ, ਤਕਰੀਬਨ ਇੱਕ ਹਫ਼ਤੇ ਬਾਅਦ ਮੈਂ ਜਦੋਂ ਫਿਰ ਦੁਬਾਰਾ ਫੋਨ ਕੀਤਾ ਨਾ, ਤੇ ਮੈਨੂੰ ਜਵਾਬ ਪਤਾ ਕੀ ਮਿਲਿਆ ਸੀ? ਜਵਾਬ ਇਹ ਮਿਲਿਆ ਸੀ ਵੀ ਆਪਾਂ ਅਜੇ ਨਵੇਂ-ਨਵੇਂ ਜਾਣਦੇ ਇੱਕ ਦੂਜੇ ਨੂੰ, ਇਸ ਕਰਕੇ ਆਪਾਂ ਤੁਹਾਨੂੰ ਇੰਨੀ ਮਾਇਆ ਦੇ ਨਹੀਂ ਸਕਦੇ। ਤੇ ਉਹ ਦਿਨ ਤੋਂ ਬਾਅਦ ਉਹ ਦਿਨ ਤੋਂ ਬਾਅਦ ਅਸੀਂ ਇਹ ਗੱਲ ਮਨ 'ਚ ਧਾਰ ਲਈ ਵੀ ਅਸੀਂ ਘਰ 'ਚ ਭੁੱਖੇ ਤੇ ਮਰ ਜਾਂਗੇ, ਪਰ ਆਪਣੇ ਵਾਸਤੇ ਕਦੀ ਕੁਝ ਨਾ ਮੰਗਿਆ ਤੇ ਨਾ ਮੰਗਾਂਗੇ। ਉਹਨਾਂ ਸਮਿਆਂ ਦੇ ਵਿੱਚ ਮਹਾਰਾਜ ਨੇ ਕਿਰਪਾ ਕੀਤੀ, ਜਿੰਨੇ ਜੋਗੇ ਹੈਗੇ, ਜੋ ਕੁਝ ਆਪਣਾ ਹੈਗਾ ਸੀ ਉਹ ਦਾਅ ਤੇ ਲਾਇਆ। ਉਹਦਾ ਨਹੀਂ ਬਚਣਾ ਲਿਖਿਆ ਸੀ, ਉਹ ਸੰਸਾਰ ਤੋਂ ਚਲ ਗਈ। ਜਿੰਨਾ ਲਿਖਿਆ ਉਹ ਓਨਾ ਹੀ ਬੰਦਾ ਭੋਗ ਕੇ ਜਾਂਦਾ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਉਹਨੂੰ ਕੋਈ ਵਧਾ ਨਹੀਂ ਸਕਦਾ, ਉਹਨੂੰ ਕੋਈ ਘਟਾ ਨਹੀਂ ਸਕਦਾ। ਜੋ ਕੁਝ ਸਾਡੇ ਕੋਲ ਉਹ ਦਾਅ ਤੇ ਲਾ ਦਿੱਤਾ, ਉਹ ਥੋੜਾ ਚਿਰ ਉਹਨੂੰ ਮਹਾਰਾਜ ਨੇ ਉਮਰ ਬਖਸ਼ੀ, ਉਹ ਚਲੇ ਗਈ। ਪਰ ਮੈਨੂੰ ਜਿਹੜੇ ਲੋਕ ਮੰਗ ਖਾਣਾ ਕਹਿੰਦੇ ਯਾਰ, ਮੈਨੂੰ ਤੇ ਉਹਨਾਂ ਲੋਕਾਂ ਦੇ ਸ਼ਰਮ ਆਉਂਦੀ ਵੀ ਯਾਰ ਬੁੱਢਾ ਦਲ ਇੱਕ ਸਰਮੌਰ ਪੰਥ ਆ, ਉਹ ਪੰਥ ਜਿਹੜਾ ਉਹ ਚੱਡਿਆਂ 'ਚ ਪੂਛ ਲਿਆ ਗਿਆ, ਅਜੇ ਜਾਣਦੇ ਨਹੀਂ ਆ। ਤੇ ਮੈਂ ਬਾਕੀ ਕਿਹੜੇ ਕਿਹੜੇ ਬੰਦੇ ਤੇ ਆਸ ਰੱਖਾਂ ਦੱਸੋ ਮੈਨੂੰ? ਅਮਰੀਕਾ, ਕੈਨੇਡਾ, ਬਾਹਰਲੇ ਮੁਲਕਾਂ 'ਚ ਸੱਜਣ ਬੈਠੇ ਆ, ਮਿੱਤਰ ਬੈਠੇ ਆ, ਉਹ ਉਹ ਹਰ ਵਾਰ ਇਹ ਗੱਲ ਕਹਿੰਦੇ, ਦੱਸੋ ਕਿਹੜੀ ਸੇਵਾ ਕਰਨੀ, ਦੱਸੋ ਕਿਹੜੀ ਸੇਵਾ ਕਰਨੀ। ਮੈਂ ਆਪਣੇ ਵਾਸਤੇ ਕਿਹੜੀ ਸੇਵਾ ਕਰਾਈ ਦੱਸੋ? ਓਂਕਾਰ ਐਨਜੀਓ ਐਨਜੀਓ ਟੀਮ ਆ, ਮੇਰਾ ਸੱਜਣ ਆ, ਅਮਰੀਕਾ ਦੇ ਵਿੱਚ ਆ, ਆਹ ਦਸ ਮਿੰਟ ਪਹਿਲਾਂ ਉਹਦਾ ਫੋਨ ਆਇਆ। ਜਦੋਂ ਵੀ ਕਿਤੇ ਲੋੜ ਪਈ ਮੈਂ ਸਿੱਧਾ ਉਹਨਾਂ ਨੂੰ ਭੇਜਦਾ ਵੀ ਤੁਸੀਂ ਜਾ ਕੇ ਉਹਨਾਂ ਦੀ ਮਦਦ ਕਰੋ। ਇੱਕ ਰੁਪਈਆ ਵੀ ਆਪਣੇ ਹੱਥੀਂ ਨਹੀਂ ਲਿਆ, ਮੈਂ ਉਹਨਾਂ ਨੂੰ ਲਾਇਆ। ਉਹਨਾਂ ਨੇ ਬਾਈ ਬਾਈ ਲੱਖ, ਵੀਹ ਵੀਹ ਲੱਖ ਰੁਪਈਆ, ਪੰਦਰਾਂ ਪੰਦਰਾਂ ਲੱਖ ਰੁਪਈਆ ਵੀ ਲੋਕਾਂ ਦੇ ਇਲਾਜ ਤੇ ਲਾਇਆ। ਅੱਛਾ, ਮੈਂ ਜੇ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਮਦਦ ਕਰ ਦਿਓ, ਇਹਦਾ ਮਤਲਬ ਮੈਂ ਮੰਗ ਖਾਣਾ ਹੋ ਗਿਆ। ਹਾਂ, ਜੇ ਮੈਂ ਉਸ ਦਿਨ ਮੈਨੂੰ ਬਾਬਾ ਬਲਵੀਰ ਸਿੰਘ ਦੇ ਦਿੰਦਾ ਪੈਸੇ, ਤੇ ਹੋ ਸਕਦਾ ਮੇਰੀ ਉਸ ਟਾਈਮ ਵਾਈਫ ਜਿਹੜੀ ਆ ਉਹ ਹੋਰ ਥੋੜਾ ਸਮਾਂ ਕੱਢ ਜਾਂਦੀ, ਤੇ ਅੱਜ ਸ਼ਾਇਦ ਮੈਨੂੰ ਤੁਸੀਂ ਮੰਗ ਖਾਣਾ ਵੀ ਕਹਿੰਦੇ ਤੇ ਮੈਂ ਸ਼ਾਇਦ ਬਰਦਾਸ਼ਤ ਕਰ ਲੈਂਦਾ, ਤੇ ਮੈਂ ਕਹਿੰਦਾ ਕਿ ਵਾਕਿਆ ਇਸ ਪੰਥ ਨੇ ਮੈਨੂੰ ਦਿੱਤਾ, ਮੈਂ ਇਸ ਪੰਥ ਤੋਂ ਮੰਗਿਆ। ਤੇ ਜਦੋਂ ਤੁਸੀਂ ਔਖੇ ਵੇਲੇ ਨਹੀਂ ਕੰਮ ਆਏ ਮੇਰੇ, ਤੇ ਤੁਸੀਂ ਕਿੱਦਾਂ ਮੈਨੂੰ ਮੰਗ ਖਾਣਾ ਕਹਿ ਸਕਦੇ ਓਏ? ਤੇਰੇ ਵਰਗੇ ਕੱਚੇ ਪਿੱਲੇ ਜਿਹੜੇ ਮੈਨੂੰ ਕਿੱਦਾਂ ਕਹਿ ਸਕਦੇ ਮੰਗ ਖਾਣਾ? ਤੇਰੀ ਕੀ ਔਕਾਤ ਆ ਓਏ? ਜਾ ਕੇ ਟੀਕੇ ਟੂਕੇ ਲਾ, ਐਵੇਂ ਜੁੱਤੀਆਂ ਨਾ ਖਾ ਲਈ। ਅੰਮ੍ਰਿਤਪਾਲ ਦੇ ਮਗਰ ਲਾ ਕੇ ਉਹ ਤੇ ਜੇਲ੍ਹ 'ਚ ਬੈਠਾ, ਅਸੀਂ ਉਹਦੀ ਰਿਹਾਈ ਦੀਆਂ ਗੱਲਾਂ ਕਰਨ ਡਏ ਆ ਵੀ ਉਹ ਛੇਤੀ ਬਾਹਰ ਆਵੇ। ਉਹਦੀ ਮਾਂ ਵੇਖ ਕਿੱਦਾਂ ਸੜਕਾਂ ਤੇ ਵਿਚਾਰੇ ਮਾਂ ਪਿਓ ਰੁਲਣ ਡਿਆ, ਉਹਦੀ ਘਰ ਵਾਲੀ ਵੇਖ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਆ। ਉਹ ਬੇਸ਼ਰਮੋ, ਅਸੀਂ ਪੰਥ ਦੇ ਸਾਂਝੇ ਆ, ਅਸੀਂ ਕਿਤੇ ਖਰੀਦੇ ਥੋੜਾ ਵੀ ਜਾਂ ਤੁਹਾਡੀ ਸਲਾਹ ਨਾਲ। ਤੂੰ ਕਹਿੰਦਾ ਸਲਾਹ, ਤੇਰੀ ਸਲਾਹ ਲਈਏ। ਉਹ ਕੰਜਰ ਦਿਆ, ਸਾਡੀਆਂ ਸਲਾਹਾਂ ਨਾਲ ਹੀ ਜੰਗ ਯੁੱਧ ਹੁੰਦੇ ਆ। ਜੇ ਉੱਥੇ ਮਹਾਰਾਜ ਕਿਰਪਾ ਕਰਦਾ, ਬੀਰਸ ਪੈਦਾ ਹੁੰਦਾ ਤੇ ਮੁਰਦੇ ਬੰਦੇ ਵੀ ਲੜਨ ਵਾਸਤੇ ਤਿਆਰ ਹੁੰਦੇ ਆ। ਨਹੀਂ ਤੇ ਤੇਰੇ ਵਰਗੇ ਬੇਗੈਰਤ ਜਿਹੜੇ ਅੱਜ ਇਹ ਗੱਲ ਕਰਦੇ ਪਏ ਨਾ, ਜਿਹੜੇ ਇਹ ਗੱਲ ਕਰਦੇ ਕਹਿੰਦੇ ਜੀ ਤੁਹਾਡਾ ਕਰਕੇ ਹੁਣ ਸਪਾਂਸਰਸ਼ਿਪ ਖਰਾਬ ਕਰ ਲੈਣ ਹੈ। ਅੱਜ ਡੇਢ ਲੱਖ ਰੁਪਈਆ ਤਨਖਾਹ ਤੁਹਾਡੇ ਖਾਤੇ 'ਚ ਪੈਣ ਲੱਗ ਪਈ ਤੇ ਸਪਾਂਸਰਸ਼ਿਪ ਦਾ ਚੇਤਾ ਆ ਗਿਆ। ਤੇ ਜਿੱਦਣ ਤੁਸੀਂ ਇਲੈਕਸ਼ਨ ਸੀ, ਜਿੱਦਣ ਮੈਨੂੰ ਮੰਗ ਖਾਣਾ ਕਹਿਣ ਤੋਂ ਪਹਿਲਾਂ ਉਧਰ ਸਰਬਜੀਤ ਸਿੰਘ ਵਾਲੇ ਝਾਤੀ ਮਾਰ ਕੇ ਵੇਖ ਲਈ, ਉਹਨੇ ਕਿਹਾ ਸੀ ਵੀ ਖਾਲਸਾ ਜੀ, ਮੈਂ ਅੱਜ ਆਪਣੀ ਘਰ ਵਾਲੀ ਦੀਆਂ ਵਾਲੀਆਂ ਵੇਚ ਕੇ ਤੇ ਫੇਰ ਤੇਲ ਪਾਇਆ ਗੱਡੀਆਂ 'ਚ, ਤੇ ਮੈਨੂੰ ਮਾਇਆ ਦੀ ਲੋੜ ਆ ਤੇ ਮਾਇਆ ਇਕੱਠੀ ਕਰਕੇ ਦਿਓ। ਇਸ ਗੱਲ ਦਾ ਲਾਡੀ ਨਿੱਜਰ ਮੇਰੇ ਕੋਲ ਬਾ ਪ੍ਰੂਫ ਬੰਦਾ ਪਿਆ, ਲਾਡੀ ਨਿੱਜਰ, ਜਿਹਨੂੰ ਸਿੱਧਾ ਫੋਨ ਲਾ ਕੇ ਸਰਬਜੀਤ ਸਿੰਘ ਨੇ ਕਿਹਾ, ਅੱਜ ਭਾਵੇਂ ਉਹ ਐਮਪੀ ਆ, ਅੱਜ ਉਹਦੇ ਕੋਲ ਭਾਵੇਂ ਵੱਡੀ ਪਾਵਰ ਆ, ਅੱਜ ਭਾਵੇਂ ਮੇਰੇ ਤੇ ਪਰਚਾ ਕਰਾ ਸਕਦਾ, ਮੈਨੂੰ ਅੰਦਰ ਕਰਾ ਸਕਦਾ, ਪਰ ਇੱਕ ਗੱਲ ਯਾਦ ਰੱਖੀ, ਅੱਜ ਵੀ ਸਰਬਜੀਤ ਸਿੰਘ ਉਹਦਾ ਗਵਾਹ ਮੇਰੇ ਕੋਲ ਲਾਡੀ ਨਿੱਜਰ ਅੱਜ ਵੀ ਪਿਆ, ਜਿਹਨੂੰ ਫੋਨ ਕਰਕੇ ਕਿਹਾ ਸੀ ਵੀ ਮਾਇਆ ਲੈ ਕੇ ਦੇ, ਤੇ ਬਾਹਰ ਦੇ ਜਵਾਨਾਂ ਤੋਂ ਮਾਇਆ ਇਕੱਠੀ ਕਰਕੇ ਉਹਨੂੰ ਲੈ ਕੇ ਦਿੱਤੀ ਜਿਹਦੀ ਤੂੰ ਸਪੋਰਟ ਕਰ ਰਿਹਾ। ਮੈਂ ਉਹਦਾ ਦੁਸ਼ਮਣ ਨਹੀਂ ਆ, ਪਰ ਅੰਦਰ ਝਾਤੀ ਮਾਰ ਕੇ ਵੇਖੀ ਵੀ ਮੰਗ ਖਾਣਿਆਂ ਦੀ ਗਿਣਤੀ ਤੁਸੀਂ ਆਉਨੇ ਕਿ ਮੈਂ ਆਉਣਾ।
Subscribe to One India channel and never miss an update.